ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De ਚੈਨਲ ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਕਿਚਨ ਦੇ ਲਈ ਆ, ਤੇ ਕਿਚਨ ਦੇ ਵਿੱਚ ਦੇਖੋ ਆਪਣੀ ਸਬਜ਼ੀਆਂ, ਫਲ ਵਗੈਰਾ ਜੋ ਵੀ ਆਪਾਂ ਲਿਆਉਣੇ ਆ ਤੇ ਉਹਨੂੰ ਸਾਂਭ ਸੰਭਾਲ ਕਰਨ ਦੇ ਲਈ ਇਹਦੀ ਆਪਾਂ ਵੀਡੀਓ ਬਣਾਈ ਆ। ਤੇ ਬਰਸਾਤ ਦਾ ਮੌਸਮ ਦੇਖੋ, ਬਹੁਤ ਜਲਦੀ ਆਪਣੀ ਜਿਹੜੀ ਸਬਜ਼ੀਆਂ ਫਲ ਆਪਣੇ ਖਰਾਬ ਹੋ ਜਾਂਦੇ ਆ। ਤੇ ਜਿਵੇਂ ਆਪਣੇ ਮਿਰਚ, ਟਮਾਟਰ ਵਗੈਰਾ ਲਾ ਲਓ, ਤਾਂ ਬਹੁਤ ਛੇਤੀ ਜਿਹੜੇ ਆਪਣੇ ਖਰਾਬ ਹੋ ਜਾਂਦੇ ਨੇਗੇ। ਤੇ ਆਪਾਂ ਉਹਦੀ ਕਿਸ ਤਰ੍ਹਾਂ ਸਾਂਭ ਸੰਭਾਲ ਜਿਹੜੀ ਆਪਾਂ ਕਰ ਸਕਦੇ ਹਾਂ, ਆਪਾਂ ਇਕੱਠੇ ਲਿਆਉਣੇ ਆ ਦੇਖੋ, ਤੇ ਉਹਨੂੰ ਸਟੋਰ ਕਰਕੇ ਕਿਸ ਤਰ੍ਹਾਂ ਆਪਾਂ ਰੱਖ ਸਕਦੇ ਨੇ। ਬਹੁਤ ਛੇਤੀ ਆਪਣੀਆਂ ਮਿਰਚਾਂ ਹੁੰਦੀਆਂ, ਟਮਾਟਰ ਹੁੰਦੇ, ਬਹੁਤ ਛੇਤੀ ਜਿਹੜੇ ਖਰਾਬ ਹੋ ਜਾਂਦੇ ਨੇ। ਤੇ ਅੱਜ ਉਹਦੀ ਸੰਭਾਲ ਕਰਨ ਦੇ ਲਈ ਆਪਾਂ ਜਿਹੜੀ ਵੀਡੀਓ ਬਣਾਈ ਆ, ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਕਿਸ ਤਰ੍ਹਾਂ ਫਲ ਤੇ ਸਬਜ਼ੀਆਂ ਕਿਸ ਤਰ੍ਹਾਂ ਸੰਭਾਲ ਕਰ ਸਕਦੇ ਹਾਂ ਤੇ ਆਪਾਂ ਦਿਖਾਉਂਦੇ ਆ, ਤੇ ਆਪਾਂ ਕਿਚਨ ਦੇ ਵਿੱਚ ਚੱਲ।
ਤੇ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਧੋ ਲਿਆ। ਫਲ ਤੇ ਥੋੜ੍ਹੀਆਂ ਸਬਜ਼ੀਆਂ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਧੋਣਾ ਜ਼ਰੂਰੀ ਆ। ਤੇ ਉਹ ਤੋਂ ਬਾਅਦ ਆਪਾਂ ਇਹਨਾਂ ਨੇ ਉੱਪਰ ਜਿਹੜਾ ਸੁੱਕਾ ਕੱਪੜਾ ਜ਼ਰੂਰ ਫੇਰਨਾ ਚਾਹੀਦਾ, ਉੱਪਰ ਧੋ ਕੇ ਇਹਨਾਂ ਨੂੰ ਸੁਕਾਉਣਾ ਜ਼ਰੂਰ ਚਾਹੀਦਾ ਹੈਗਾ। ਚੰਗੀ ਤਰ੍ਹਾਂ ਕਿਸੇ ਟਾਵਲ 'ਤੇ ਪਾ ਕੇ ਤੇ ਆਪਾਂ ਇਹਨਾਂ ਨੂੰ ਸਾਫ਼ ਕਰ ਲਿਆ ਸੀ। ਤੇ ਹੁਣ ਆਪਾਂ ਦੱਸਦੇ ਹਾਂ ਵੀ ਇਹਨਾਂ ਨੂੰ ਕਿਸ ਤਰ੍ਹਾਂ ਆਪਾਂ ਸਟੋਰ ਜਿਹੜਾ ਕਰ ਸਕਦੇ ਹਾਂ। ਜਿਵੇਂ ਆਪਣੀਆਂ ਹਰੀਆਂ ਮਿਰਚਾਂ ਨੇ, ਆਪਾਂ ਇਹਨਾਂ ਨੂੰ ਧੋ ਲਿਆ ਚੰਗੀ ਤਰ੍ਹਾਂ ਤੇ ਉੱਪਰ ਇਹਨੂੰ ਸਾਫ਼ ਕਰਨਾ ਵੀ ਜ਼ਰੂਰੀ ਹੈ ਸੁੱਕੇ ਕੱਪੜੇ ਨਾਲ। ਇਹਦਾ ਪਾਣੀ ਹੁੰਦਾ ਜਿਹੜਾ ਸਾਰਾ ਵੀ ਪਾਣੀ ਚੰਗੀ ਤਰ੍ਹਾਂ ਸੁੱਕ ਜੇ। ਤੇ ਆਪਾਂ ਦੇਖੋ, ਜੇ ਨਹੀਂ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ, ਆਪਣੀਆਂ ਉਹਦੀ ਮਿਰਚਾਂ ਨੇ ਜਿਹੜੀਆਂ ਖਰਾਬ ਹੋ ਜਾਂਦੀਆਂ ਨੇ। ਇਹਦੇ ਵਿੱਚ ਕੋਈ ਵੀ ਵੱਡੀ ਟੁੱਕੀ ਮਿਰਚ ਜਿਹੜੀ ਉਹ ਹੋਣੀ ਨਹੀਂ ਚਾਹੀਦੀ, ਗਲੀ ਵਗੈਰਾ ਕੋਈ ਵੀ। ਤੇ ਸਾਰੀਆਂ ਆਪਣੀਆਂ ਸਾਫ਼ ਮਿਰਚਾਂ ਲੈਣੀਆਂ ਨੇ ਆਪਾਂ ਨੇ। ਤੁਸੀਂ ਇਦਾਂ ਦਾ ਕੋਈ ਕੰਟੇਨਰ ਆ ਜਿਹੜਾ ਲੈ ਲੈਣਾ, ਕੰਚ ਦਾ ਚਾਹੇ ਤੁਹਾਡਾ ਪਲਾਸਟਿਕ ਦਾ, ਇਦਾਂ ਦਾ ਕੋਈ ਕੰਟੇਨਰ ਲੈ ਲੈਣਾ। ਤੇ ਆਪਾਂ ਟਿਸ਼ੂ ਪੇਪਰ ਲਵਾਂਗੇ ਤੇ ਇਹਦੇ ਨੀਚੇ ਜਿਹੜਾ ਆਪਾਂ ਟਿਸ਼ੂ ਪੇਪਰ ਫਸਾਵਾਂਗੇ। ਇਹ ਇਸ ਤਰ੍ਹਾਂ ਆਪਾਂ ਇਹ ਮਿਰਚਾਂ ਨੇ ਸਾਰੀਆਂ ਚੰਗੀ ਤਰ੍ਹਾਂ ਇਹਦੇ ਵਿੱਚ ਪਾਵਾਂਗੇ। ਸਾਫ਼ ਕਰ ਲਈਆਂ ਸੀ ਆਪਾਂ ਇਹਨਾਂ ਨੂੰ ਸਾਰੀਆਂ ਮਿਰਚਾਂ ਨੂੰ। ਤੇ ਇਹਦੇ ਵਿੱਚ ਕੋਈ ਵੀ ਵੱਡੀ ਟੁੱਕੀ ਮਿਰਚ ਜਿਹੜੀ ਆਪਣੀ ਹੋਣੀ ਨਹੀਂ ਚਾਹੀਦੀ ਵਿੱਚ। ਜੇ ਆਪਣੀ ਕੋਈ ਗਲੀ ਵਗੈਰਾ ਕੋਈ ਵੀ ਵੱਡੀ ਟੁੱਕੀ ਮਿਰਚ ਆ, ਉਹ ਫਿਰ ਦੂਜੀਆਂ ਮਿਰਚਾਂ ਨੂੰ ਜਿਹੜਾ ਆਪਾਂ ਨੂੰ ਖਰਾਬ ਕਰ ਦੂ। ਆਪਾਂ ਚੰਗੀ ਤਰ੍ਹਾਂ ਇਹਨੂੰ ਸਫਾਈ ਇਹਨਾਂ ਦੀ ਕਰ ਲਈ ਸੀ। ਆਪਾਂ ਇਸ ਤਰ੍ਹਾਂ ਇਹਨਾਂ ਨੂੰ ਸਾਰੀਆਂ ਨੂੰ ਪਾਵਾਂਗੇ ਇਹਦੇ ਵਿੱਚ। ਇਸ ਤਰ੍ਹਾਂ ਦਾ ਕੋਈ ਤੁਸੀਂ ਕੰਟੇਨਰ ਵਗੈਰਾ ਲੈ ਲੈਣਾ ਹੈਗਾ ਜੀ। ਤਾਂ ਆਪਾਂ ਇਹਦੇ ਨੀਚੇ ਵੀ ਟਿਸ਼ੂ ਪੇਪਰ ਆ ਤੇ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਵੀ ਕਰ ਦਾਂਗੇ ਟਿਸ਼ੂ ਪੇਪਰ। ਆਪਣੀਆਂ ਮਿਰਚਾਂ ਜਿਹੜੀਆਂ ਬਿਲਕੁਲ ਖਰਾਬ ਨਹੀਂ ਹੋਣਗੀਆਂ। ਇਸ ਤਰ੍ਹਾਂ ਆਪਾਂ ਉੱਪਰੋਂ ਇਹਦੇ ਢੱਕਣ ਕਰ ਦਾਂਗੇ ਬੰਦ। ਲਓ ਜੀ, ਇਦਾਂ ਦੇ ਕੰਟੇਨਰ ਦੇ ਵਿੱਚ ਜਿਹੜੀਆਂ ਤੁਸੀਂ ਆਪਣੀਆਂ ਮਿਰਚਾਂ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੁੰਦੀਆਂ, ਕਿਉਂਕਿ ਹੁਣ ਬਰਸਾਤ ਦਾ ਮੌਸਮ ਆ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਧੋ ਸਮਾਰ ਕੇ ਸਟੋਰ ਕਰ ਸਕਦੇ ਹਾਂ। ਲਓ ਜੀ, ਤੇ ਆਪਣੇ ਆ ਗਏ ਟਮਾਟਰ, ਤੇ ਆਪਾਂ ਇਹਨੂੰ ਧੋ ਲਿਆ ਸੀ ਚੰਗੀ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਸੁਕਾਵਾਂਗੇ। ਇਹ ਵੀ ਬਹੁਤ ਛੇਤੀ ਆਪਣੇ ਜਿਹੜੇ ਖਰਾਬ ਹੋ ਜਾਂਦੇ ਨੇ। ਤੇ ਆਪਾਂ ਇਕੱਠੀਆਂ ਚੀਜ਼ਾਂ ਲਿਆ ਕੇ ਜਿਹੜੀਆਂ ਸਟੋਰ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰਾਂਗੇ। ਆਪਾਂ ਸਾਰੀਆਂ ਚੀਜ਼ਾਂ ਇਹ ਆਪਣੀਆਂ ਧੋ ਲਈਆਂ ਸੀਗੀਆਂ। ਇਦਾਂ ਦਾ ਇਹਨੂੰ ਵੀ ਤੁਸੀਂ ਇਦਾਂ ਦਾ ਕੋਈ ਕੰਟੇਨਰ ਹੈ ਜਿਹੜਾ ਲੈ ਲੈਣਾ।
ਆਪਾਂ ਇਹਦੇ ਨੀਚੇ ਜਿਹੜਾ ਟਿਸ਼ੂ ਪੇਪਰ ਵਿਛਾਵਾਂਗੇ। ਲਓ ਜੀ, ਤਾਂ ਆਪਾਂ ਇਹਦੇ ਨੀਚੇ ਜਿਹੜਾ ਟਿਸ਼ੂ ਪੇਪਰ ਵਿਛਾਉਂਦੇ ਆ, ਇਹ ਚੰਗੀ ਤਰ੍ਹਾਂ ਵਿਛਾ ਦਾਂਗੇ ਇਹਨੂੰ ਆਪਾਂ। ਤੇ ਇਹਦੇ ਨਾਲ ਆਪਾਂ ਇਹ ਲੈਤਾ ਗਾ ਤੇਲ ਸਰ੍ਹੋਂ ਦਾ, ਇਹਦੇ ਵਿੱਚ ਆਪਾਂ ਇਹ ਕਾਟਨ ਆ ਜਿਹੜੀ ਇਹ ਡਿੱਪ ਕਰਾਂਗੇ। ਇਹ ਡਿੱਪ ਕਰਕੇ ਆਪਾਂ ਇਹਨਾਂ ਦੇ ਸਾਰੇ ਨੀਚੇ ਇੱਥੇ ਲਾ ਦਾਂਗੇ ਜੜ ਕੋਲੇ ਇਸ ਤਰ੍ਹਾਂ। ਇਹਦੇ ਨਾਲ ਆਪਣੇ ਜਿਹੜੇ ਨੇਗੇ ਬਿਲਕੁਲ ਖਰਾਬ ਨਹੀਂ ਹੋਣੇ। ਤੁਸੀਂ ਇਸ ਤਰ੍ਹਾਂ ਤੇਲ ਲਾ ਕੇ ਜਿਹੜਾ ਸਾਰਿਆਂ ਦੇ ਰੱਖ ਦੇਣਾ। ਇਹਦੇ ਵਿੱਚ ਵੀ ਕੋਈ ਗਲਿਆ, ਕੋਈ ਵੱਢਿਆ ਟੁੱਕਾ ਆਪਾਂ ਬਿਲਕੁਲ ਨਹੀਂ ਪਾਉਣਾ। ਸਾਰੇ ਆਪਾਂ ਨੇ ਸਾਫ਼ ਲੈਣੇ ਨੇ ਇਹ। ਦੇਖੋ ਜੀ, ਜਿਵੇਂ ਆਪਣਾ ਇਹ ਇਹ ਗਲਿਆ ਹੋਇਆ, ਆਪਾਂ ਇਹਨੂੰ ਬਿਲਕੁਲ ਨਹੀਂ ਵਿੱਚ ਪਾਵਾਂਗੇ ਤੇ ਆਪਾਂ ਸਾਰੇ ਸਾਫ਼ ਲੈਤੇ ਨੇ। ਤੇ ਤੁਸੀਂ ਇਸ ਤਰ੍ਹਾਂ ਜਿਹੜੇ ਆਪਣੇ ਆਪਣੇ ਟਮਾਟਰ ਨੇ ਇਹ ਸਟੋਰ ਕਰ ਸਕਦੇ ਹੋ। ਆਪਾਂ ਸਾਰੇ ਇਹਦੇ ਵਿੱਚ ਪਾਤੇ। ਕੋਈ ਵੀ ਤੇਲ ਹੈ ਤੁਸੀਂ ਕੋਟਨ ਨਾਲ ਲਾ ਕੇ ਇਹਦੇ ਉੱਪਰ ਆਪਾਂ ਨੇ ਧਰਤੇ। ਤੇ ਆਪਾਂ ਨੇ ਲੈਣੇ ਟਿਸ਼ੂ ਪੇਪਰ, ਇਸ ਤਰ੍ਹਾਂ ਆਪਾਂ ਇਹ ਟਿਸ਼ੂ ਪੇਪਰ ਜਿਹੜਾ ਇਹਦੇ ਉੱਪਰ ਲਾ ਦਾਂਗੇ। ਆਪਣੇ ਟਮਾਟਰ ਜਿਹੜੇ ਬਿਲਕੁਲ ਨਹੀਂ ਖਰਾਬ ਹੋਣਗੇ। ਦੇਖੋ, ਇਸ ਤਰ੍ਹਾਂ ਦਾ ਕੋਈ ਕੰਟੇਨਰ ਹੈ ਜਿਹੜਾ ਤੁਸੀਂ ਲੈ ਲੈਣਾ, ਪਲਾਸਟਿਕ ਦਾ ਚਾਹੇ ਤੁਹਾਡੇ ਕੋਲ ਕੰਚ ਦਾ। ਦੇਖੋ, ਆਪਣੇ ਇਸ ਤਰ੍ਹਾਂ ਬਿਲਕੁਲ ਇਹ ਟਮਾਟਰ ਜਿਹੜੇ ਖਰਾਬ ਨਹੀਂ ਹੋਣਗੇ, ਕਿਉਂਕਿ ਆਪਾਂ ਇਕੱਠੇ ਲਿਆ ਕੇ ਸਟੋਰ ਕਰ ਲੈਂਦੇ ਹੁੰਦੇ ਆ। ਤੇ ਹੁਣ ਦੇਖੋ ਬਰਸਾਤ ਦਾ ਮੌਸਮ ਆ ਤੇ ਬਹੁਤ ਛੇਤੀ ਇਹ ਖਰਾਬ ਹੋ ਜਾਂਦੇ ਨੇ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਸਟੋਰ ਕਰ ਸਕਦੇ ਹਾਂ ਟਮਾਟਰਾਂ ਨੂੰ, ਬਹੁਤ ਵਧੀਆ ਤਰੀਕਾ। ਕੇਲੇ ਨੇ ਇਹ ਵੀ ਦੇਖੋ ਬਹੁਤ ਛੇਤੀ ਜਿਹੜਾ ਖਰਾਬ ਹੋ ਜਾਂਦੇ ਨੇ ਤੇ ਆਪਾਂ ਇਹਨਾਂ ਨੂੰ ਪੋਲੀਥੀਨ ਦੇ ਵਿੱਚੋਂ ਕੱਢਣਾ ਚਾਹੀਦਾ, ਉਹਦੇ 'ਚ ਵੀ ਬਹੁਤ ਛੇਤੀ ਜਿਹੜਾ ਖਰਾਬ ਹੋ ਜਾਂਦੇ ਨੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਸਾਫ਼ ਕਰ ਲਿਆ ਤੇ ਇਹ ਵੀ ਦੇਖੋ ਬਹੁਤ ਛੇਤੀ ਜਿਹੜੇ ਖਰਾਬ ਹੋ ਜਾਂਦੇ ਨੇ। ਤੇ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਸੰਭਾਲ ਸਕਦੇ ਹਾਂ, ਇਹਦੇ ਵਾਸਤੇ ਸਾਂਭ ਸਕਦੇ ਹਾਂ, ਕੇਲਿਆਂ ਨੂੰ ਇਹਨੇ ਸੰਭਾਲ ਕਰ ਸਕਦੇ ਹਾਂ। ਤੇ ਆਪਾਂ ਇਹਦੇ ਵਾਸਤੇ ਵੀ ਜਿਹੜੀ ਇਹ ਵੀਡੀਓ ਬਣਾਈ ਆ। ਕੇਲਿਆਂ ਨੂੰ ਵੀ ਆਪਾਂ ਤੁਸੀਂ ਇਦਾਂ ਦਾ ਕੋਈ ਲੈ ਲੈਣਾ ਪੋਲੀਥੀਨ, ਇਹਦੇ ਉੱਪਰ ਇਹਦੀ ਜੜ ਦੇ ਜਿਹੜਾ ਇਸ ਤਰ੍ਹਾਂ ਤੁਸੀਂ ਲਪੇਟ ਦੇਣਾ, ਇਸ ਤਰ੍ਹਾਂ ਤੁਸੀਂ ਲਪੇਟ ਦੇਣਾ ਇਹਦੇ ਉੱਪਰ। ਹਾਂਜੀ, ਤੁਸੀਂ ਇਸ ਤਰ੍ਹਾਂ ਦਾ ਕੋਈ ਪੋਲੀਥੀਨ ਹੈ ਜਿਹੜਾ ਲੈ ਲੈਣਾ। ਆਪਾਂ ਕੇਲਿਆਂ ਦੀ ਸੰਭਾਲ ਵੀ ਇਸ ਤਰ੍ਹਾਂ ਕਰ ਸਕਦੇ ਹਾਂ। ਇਹਦੇ ਉੱਪਰ ਆਪਾਂ ਇਹ ਕੋਈ ਰਬੜ ਚੜਾ ਸਕਦੇ ਹਾਂ ਇਸ ਤਰ੍ਹਾਂ।
ਆਪਣੇ ਕੇਲੇ ਇਸ ਤਰ੍ਹਾਂ ਦੇ ਸਟੋਰ ਕਰਕੇ ਰੱਖੋਗੇ ਜਿਹੜੇ ਬਿਲਕੁਲ ਖਰਾਬ ਨਹੀਂ ਹੋਣਗੇ। ਤੇ ਇਸ ਤਰੀਕੇ ਨਾਲ ਇਹਦੀ ਜੜ ਆ ਜਿਹੜੀ ਆਪਣੀ ਇਹ ਸੁੱਕਣੀ ਨਹੀਂ ਚਾਹੀਦੀ, ਤੇ ਜੜ ਜੇ ਸੁੱਕ ਜਾਂਦੀ ਆਪਣੇ ਕੇਲੇ ਜਿਹੜੇ ਫੇਰ ਹੀ ਖਰਾਬ ਹੁੰਦੇ ਨੇ। ਤੇ ਇਸ ਤਰ੍ਹਾਂ ਇਹਨੂੰ ਵੀ ਕਵਰ ਕਰਕੇ ਰੱਖੋ। ਇਸ ਤਰੀਕੇ ਨਾਲ ਆਪਣੀ ਫਲ ਸਬਜ਼ੀਆਂ ਦੀ ਜਿਹੜੀ ਤੁਸੀਂ ਸਾਂਭ ਸੰਭਾਲ ਕਰ ਸਕਦੇ ਹੋ। ਤੇ ਕਿਉਂਕਿ ਹੁਣ ਬਰਸਾਤ ਦਾ ਮੌਸਮ, ਬਹੁਤ ਛੇਤੀ ਆਪਣੇ ਫਲ ਫਰੂਟ ਲਿਆਉਣੇ, ਆਪਣੀਆਂ ਸਬਜ਼ੀਆਂ ਵਗੈਰਾ ਜਿਵੇਂ ਟਮਾਟਰ, ਹਰੀਆਂ ਮਿਰਚਾਂ ਵਗੈਰਾ ਹੋ ਗਈਆਂ, ਬਹੁਤ ਛੇਤੀ ਖਰਾਬ ਹੋ ਜਾਂਦੇ ਨੇ ਤੇ ਆਪਣੇ ਕੇਲੇ ਹੋ ਗਏ। ਤੇ ਇਸ ਤਰੀਕੇ ਨਾਲ ਜਿਹੜੀ ਇਹਨਾਂ ਦੀ ਤੁਸੀਂ ਸਾਂਭ ਸੰਭਾਲ ਕਰ ਸਕਦੇ ਹੋ ਤੇ ਵਧੀਆ ਆਪਣੇ ਲੰਮਾ ਸਮਾਂ ਜਿਹੜੇ ਚੀਜ਼ਾਂ ਚੱਲ ਸਕਦੀਆਂ ਨੇ ਆਪਣੀਆਂ। ਤੇ ਇਸ ਤਰੀਕੇ ਨਾਲ ਆਪਣਾ ਸਾਂਭ ਸੰਭਾਲ ਕਰਿਓ ਤੇ ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।